ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੰਜਾਬ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਅਤੇ ਸਰਕਾਰੀ ਹਾਈ ਸਕੂਲਾਂ ਵਿੱਚ ਸਿੱਖਿਆ ਕ੍ਰਾਂਤੀ ਦੀ ਚੱਲ ਰਹੀ ਮੁਹਿੰਮ ਤਹਿਤ ਸਰਕਾਰ ਵੱਲੋਂ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਜਾ ਰਹੇ ਹਨ। ਇਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਮਜੀਠਾ ਹਲਕੇ ਦੇ ਇੰਚਾਰਜ ਸਰਦਾਰ ਜੋਗਿੰਦਰਪਾਲ ਸਿੰਘ ਜੱਗਾ ਮਜੀਠੀਆ ਨੇ ਪਿੰਡ ਅਬਦਾਲ ਸੋਹੀ ਦੇ ਸਰਕਾਰੀ ਸਕੂਲਾਂ ਵਿੱਚ ਵਿਕਾਸ ਕਾਰਜਾਂ ਦਾ ਨੀਂਹ ਪੱਥਰ ਰੱਖਿਆ। ਇਸ ਸੰਬੰਧੀ ਉਹਨਾਂ ਨੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕੀਤੀ ਅਤੇ ਕਿਹਾ ਕਿ ਪੰਜਾਬ ਸਰਕਾਰ ਸਰਕਾਰੀ ਸਕੂਲਾਂ ਵਿੱਚ ਪੜ੍ਹਾਈ ਦਾ ਮਿਆਰ ਨੂੰ ਉੱਚਾ ਚੁੱਕਣ ਲਈ ਹਰ ਯਤਨ ਕਰ ਰਹੀ ਹੈ। ਇਸ ਮੌਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਕਿਸਾਨਾਂ ਅਤੇ ਕਿਸਾਨ ਬੀਬੀਆਂ ਨੇ ਪੰਜਾਬ ਸਰਕਾਰ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਅਤੇ ਹਲਕਾ ਇੰਚਾਰਜ ਸਰਦਾਰ ਜੋਗਿੰਦਰਪਾਲ ਸਿੰਘ ਜੱਗਾ ਮਜੀਠੀਆ ਨੂੰ ਮੰਗ ਪੱਤਰ ਦਿੱਤਾ। ਸਰਦਾਰ ਜੱਗਾ ਮਜੀਠੀਆ ਨੇ ਕਿਸਾਨਾਂ ਦੇ ਮੰਗ ਪੱਤਰ ਹਾਈ ਕਮਾਂਡ ਨੂੰ ਪਹੁੰਚਾਉਣ ਦਾ ਵਾਅਦਾ ਕੀਤਾ। ਇਸ ਮੌਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ, ਪਿੰਡ ਅਬਦਾਲ ਸੋਹੀ ਦੀ ਸਮੁੱਚੀ ਪੰਚਾਇਤ ਅਤੇ ਸਕੂਲ ਦਾ ਸਮੁੱਚਾ ਸਟਾਫ ਹਾਜ਼ਰ ਸਨ। ਨਛੱਤਰ ਪੰਧੇਰ ਅਤੇ ਰਾਜਾ ਕੋਟਲੀ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, ਚਵਿੰਡਾ ਦੇਵੀ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਭਗਵੰਤ ਮਾਨ ਦੀ ਸਰਕਾਰ ਦਾ ਬੇੜਾ ਹੀ ਗਰਕ। ਇਹੋ ਜੀ ਪੰਜਾਬ ਸਰਕਾਰ ਦਾ ਬੇੜਾ ਹੀ ਗਰਕ। ਸੜਕਾਂ ਤੇ ਲੋਦਰਾਂ ਵਾਲੀ ਸਰਕਾਰ ਦਾ ਬੇੜਾ ਹੀ ਕੱਖ ਨਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡੇ ਇਹ ਨਗਰ ਦੇ ਵਿੱਚ ਪਹੁੰਚੇ ਆ, ਇਹਨਾਂ ਨੂੰ ਵੇਖਣਾ ਚਾਹੀਦਾ ਕਿ ਜਿਹੜੀਆਂ ਸਾਡੀਆਂ ਮੰਗਾਂ ਦੇ ਉੱਤੇ ਅਸੀਂ ਬੈਠੇ ਸੀ, ਜੇ ਹੁਣ ਇਹ ਕਹਿੰਦੀ ਸਰਕਾਰ ਕਹਿੰਦੀ ਵੀ ਮੰਗਾਂ ਜਿਹੜੀਆਂ ਸੈਂਟਰ ਨਾਲ ਸੀ, ਤੇ ਫਿਰ ਸਾਨੂੰ ਉੱਥੋਂ ਕਾਹਨੂੰ ਇਹਨਾਂ ਨੇ ਖਦੇੜਿਆ? ਪੰਜਾਬ ਸਰਕਾਰ ਨੇ ਸਾਡੀਆਂ ਟਰੈਕਟਰ, ਸਾਡਾ ਕਰੋੜਾਂ ਰੁਪਈਆਂ ਦਾ ਨੁਕਸਾਨ ਕੀਤਾ। ਅਸੀਂ ਉਹਦਾ ਕਰਕੇ ਇਸ ਜਿਹੜੇ ਵੀ ਪਿੰਡ ਦੇ ਵਿੱਚ ਜਾਣਗੇ, ਆਪਾਂ ਉਹਨਾਂ ਦਾ ਵਿਰੋਧ ਕਰਦੇ ਹਾਂ। ਹੁਣ ਵੀ ਆਪਾਂ ਇਹ ਅੰਦਰ ਗਏ ਆ, ਕਿਉਂ ਸਾਡੇ ਲੇਟ ਹੋ ਗਏ ਥੋੜ੍ਹੇ, ਹੁਣ ਨਿਕਲਦੇ ਤੇ ਅਸੀਂ ਵਿਰੋਧਤਾ ਵਾਸਤੇ ਖੜ੍ਹੇ। ਸਾਨੂੰ ਇਸ ਗੱਲ ਦਾ ਜਵਾਬ ਦੇਣ ਵੀ ਉਹ ਜਿਹੜਾ ਉੱਥੋਂ ਮੋਰਚਾ ਖਦੇੜਿਆ ਵਾ, ਤੁਹਾਡਾ ਕੀ ਉਹਦੇ ਨਾਲ ਲਿੰਕ ਸੀਗਾ? ਜੇ ਤੁਹਾਡਾ ਕੋਈ ਨਹੀਂ ਤੇ ਸਾਨੂੰ ਰਾਹ ਅਸੀਂ ਬੰਦ ਕੀਤਾ ਕਿ ਸਰਕਾਰ ਨੇ ਕੀਤਾ? ਜੇ ਤੇ ਅਸੀਂ ਰਾਹ ਬੰਦ ਕੀਤਾ ਤੇ ਫੇਰ ਦੱਸਣ। ਜਦੋਂ ਰਾਹ ਤੇ ਜੇ ਸੈਂਟਰ ਨੇ ਬੰਦ ਕੀਤਾ ਤੇ ਫਿਰ ਇਹਨਾਂ ਨੇ ਸਾਡੀਆਂ ਟਰੈਕਟਰ ਟਰਾਲੀਆਂ, ਇਹਨਾਂ ਨੇ ਕਾਹਨੂੰ ਸਾਡੀਆਂ ਜ਼ਬਤ ਕੀਤੀਆਂ? ਸਾਡਾ ਕਿੰਨੇ ਕਰੋੜ ਦਾ ਨੁਕਸਾਨ ਹੋ ਗਿਆ।
ਚੋਰੀ ਹੋਈਆਂ ਜਿਹੜੀਆਂ।
ਅਜੇ ਤੱਕ ਸਾਡੀਆਂ 170 ਟਰਾਲੀਆਂ ਆ ਸਾਡੇ ਹਲਕੇ ਦੀਆਂ ਗਾਇਬ ਆ, ਅਜੇ ਤੱਕ ਸਾਨੂੰ ਉਹ ਨਹੀਂ ਮਿਲੀਆਂ।
ਠੀਕ ਹੈ।
ਅਸੀਂ ਇਸ ਕਰਕੇ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਤੁਹਾਡਾ ਕੀ ਵਿਚਾਰ ਆ, ਤੁਸੀਂ ਪਿੰਡਾਂ 'ਚ ਆਉਣ ਡੇ, ਤੁਸੀਂ ਕੀ ਇਹਦੇ ਉੱਤੇ ਕੀ ਕਰਨਾ ਚਾਹੁੰਦੇ ਜੇ?
ਆਵਾਜ਼ ਕੀ ਪਹੁੰਚਾਉਂਦੇ ਜੇ ਕਿਤੇ?
ਕੀ ਪਹੁੰਚਾਉਂਦੇ ਜੇ ਸਰਕਾਰ ਤੱਕ ਕਿ ਨਹੀਂ ਪਹੁੰਚਾਉਂਦੇ? ਜੇ ਅਸਾਂ ਰਾਹ ਰੋਕਿਆ ਸੀਗਾ ਤਾਂ ਸਾਨੂੰ ਦੱਸਦੇ, ਇੰਨੇ ਚਿਰ ਦਾ ਰਾਹ ਤੇ ਚੱਲਣ ਡਏ ਸਾਰੇ।
ਜੇ ਮੰਗਾਂ ਸਰਕਾਰ ਦੇ ਨਾਲ ਸੀ, ਜੇ ਮੰਗਾਂ ਸਰਕਾਰ ਦੇ ਨਾਲ ਹੈਗੀਆਂ ਤੇ ਫਿਰ ਇਹਨਾਂ ਨੇ ਕਿਉਂ ਖਦੇੜਿਆ ਮੋਰਚਾ?
ਠੀਕ ਹੈ, ਠੀਕ ਹੈ।
ਤੇ ਅਸੀਂ ਹਰ ਪਿੰਡ ਦੇ ਵਿੱਚ ਜਿੱਥੇ ਵੀ ਹੈਗਾ ਇਹਨਾਂ ਦਾ ਇਹ ਵਿਰੋਧ ਤਾਂ ਅਸੀਂ ਕਰਾਂਗੇ। ਹੁਣ ਵੀ ਆਪਾਂ ਇਹਨਾਂ ਨੂੰ ਇਸੇ ਕਰਕੇ ਆਏ ਆ ਕਿ ਸਾਨੂੰ ਇਹਦਾ ਸਵਾਲ ਜਵਾਬ ਦਿਓ ਕਿ ਤੁਸੀਂ ਆਏ ਜੇ ਕੀ ਇੱਕ ਸੋਚਿਆ ਕੀ, ਕਾਹਦੇ ਵਾਸਤੇ ਕਰ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿੰਮੇਵਾਰੀ ਮੈਨੂੰ ਹਰ ਪਿੰਡ ਮਿਲੇ ਆ।
ਹਾਂਜੀ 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 ਹਾਂ
ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਖੇਤਾਂ 'ਚ ਮੈਂ ਲਿਖ ਕੇ ਦਿੱਤਾ ਨਾ, ਇਹ ਮੈਂ ਸਰਕਾਰ ਤੱਕ ਜ਼ਰੂਰ ਪਹੁੰਚਾਊਂਗਾ।
ਹਾਂਜੀ। ਵੇਖੋ ਜੀ, ਭਰਪਾਈ ਸਰਕਾਰ ਨੂੰ ਕਰਨੀ ਚਾਹੀਦੀ ਆ।
ਦੇਖੋ, ਇਹ ਤੁਹਾਡੀ ਗੱਲਾਂ ਪਹੁੰਚੀਆਂ ਵੀ ਆ, ਪਹੁੰਚੀਆਂ ਵੀ ਆ।
ਬਚਾਓ ਵੀ ਹੋਰ ਨਹੀਂ ਤੇ ਉਹ ਜਿਹੜਾ ਨੁਕਸਾਨ ਹੋਇਆ ਉਹ
ਕਿਉਂ ਵੇਖੋ, ਜਿੰਨਾ ਸਾਡਾ ਇੰਨਾ ਨੁਕਸਾਨ ਅਜੇ ਤੱਕ ਟਰਾਲੀਆਂ ਨਹੀਂ ਮਿਲਦੀਆਂ।
ਨਹੀਂ, ਕੁਝ ਲੱਭ ਗਈਆਂ ਜੀ ਬਾਕੀ।
ਆਹੋ, ਉਹ ਭਰਦੇ
ਤੇ ਜਿਹੜੀ ਗੱਲ ਆਪਾਂ ਜਿਹੜੀ ਗੱਲ ਮੈਂ ਅੱਜ ਬੇਨਤੀ ਕਰਨੀ ਆ, ਮੇਰੀ ਮਜਬੂਰੀ ਹੈ ਵੀ ਮੈਂ ਉੱਥੇ ਸੈਸ਼ਨ 'ਚ ਨਹੀਂ ਜਾ ਸਕਦਾ,
ਆ।
ਉਹ ਠੀਕ ਆ
ਨਹੀਂ
ਇਹ ਵਿਧਾਨ ਸਭਾ 'ਚ ਮੈਂ ਨਹੀਂ ਜਾ ਸਕਦਾ
ਗੱਲ ਤੁਹਾਡੀ ਮੰਨਦੀ ਆ, ਤੁਸੀਂ
ਆ, ਨਹੀਂ ਨਹੀਂ, ਠੀਕ ਹੈ।
ਕਿਉਂਕਿ ਮੈਂ ਇੱਕ ਸੁਨੇਹਾ ਤੁਹਾਡਾ ਪਹੁੰਚ
ਸਾਡਾ ਸੁਨੇਹਾ ਪਹੁੰਚਾ ਸਕਦੇ ਆ। ਇਹ ਜਿਹੜਾ ਕੰਮ ਕੀਤਾ ਸਾਡੇ ਨਾਲ ਨਜਾਇਜ਼ ਆ ਕਿ ਜਾਇਜ਼ ਆ?
ਨਹੀਂ।
ਜੇ ਤੇ ਅਸੀਂ ਰਸਤਾ ਰੋਕਿਆ ਤਾਂ ਫੇਰ ਦੱਸੋ।
ਟਾਈਪ ਕਰਵਾ ਲੈਣਾ ਕੋਹਾਂ।
ਕੋਈ ਗੱਲ ਨਹੀਂ, ਉਹ ਸਾਡੇ ਕੋਲ ਭਰੇ ਦੇ ਵਿੱਚ।
ਮੈਂ ਤਾਂ
ਇਹੋ ਇੰਨੀਆਂ ਗੱਲਾਂ ਵਾਂ। ਬਾਕੀ ਹਾਂ, ਜ਼ਰੂਰ ਜ਼ਰੂਰ।
ਇਹ ਤੁਹਾਡੀ ਮੰਗ ਪਹੁੰਚਾਵਾਂਗੇ ਜੀ ਅਸੀਂ। ਵੇਖੋ, ਹਰ ਥਾਂ ਜਦੋਂ ਕੋਈ ਇੱਥੇ ਦਿੱਲੀ ਦਾ ਮੋਰਚਾ ਜਾਊਗਾ, ਮੈਂ ਐਜ਼ ਏ ਕਿਸਾਨ ਅਸੀਂ ਵੀ ਜਾਂਦੇ ਹਾਂ।
ਕਿਉਂ ਵੇਖੋ, ਇਸ ਕਰਕੇ ਆ ਵੀ ਸਾਡੇ ਨਾਲ ਬਹੁਤ ਹਾਲਾਤ ਮਾੜੇ ਕੀਤੇ ਆ, ਕਿਉਂਕਿ ਜਿਹੜੀ ਕਿਸਾਨੀ ਮੁੱਦਾ ਵਾ, ਜੇ ਕਿਸਾਨ ਗਏ ਤਾਂ ਸਭ ਕੁਝ ਹੀ ਗਿਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਕਿਸਾਨ ਤੇ ਨਿਰਭਰ ਸਾਡਾ, ਖਾਸ ਕਰਕੇ ਪੰਜਾਬ ਜਿਹੜਾ, ਪੰਜਾਬ ਹੀ ਨਹੀਂ ਹਿੰਦੁਸਤਾਨ, ਪੰਜਾਬ ਦੀ ਖੇਤੀ ਦੇ ਨਿਰਭਰ।
ਦੇਖੋ ਤੁਸੀਂ ਕੀ ਹੁਣ ਹਾਲਾਤ ਕੀ ਬਣਦੇ ਪਏ ਆ। ਹਾਂਜੀ ਹਾਂਜੀ, ਸਾਰਾ ਨਿਰਭਰ ਆ।
ਇੱਥੇ ਨਿਰਭਰ ਹੈ ਸਾਡਾ।
ਇਸ ਕਰਕੇ ਇਹੋ ਸਾਡੀਆਂ ਜਿਹੜੀਆਂ ਵਾ।
ਧਰਨਾ ਚੁਕਾਇਆ ਗਿਆ, ਇਹ ਜਾਇਜ਼ ਕੀਤਾ ਕਿ ਜਾਇਜ਼ ਨਜਾਇਜ਼ ਕੀਤਾ ਗਿਆ ਜੀ? ਜਿਹੜੀ ਗੱਲ ਤੁਹਾਨੂੰ ਦੱਸਦਾ ਮੈਂ, ਕਈ ਮਜਬੂਰੀਆਂ ਹੁੰਦੀਆਂ ਵਾ ਵਿੱਚ ਪਾਰਟੀ ਦੇ ਰਹਿ ਕੇ ਕੋਈ ਗੱਲਾਂ ਜਿਹੜੀਆਂ ਬੜੀਆਂ ਨਹੀਂ।
ਹਾਂਜੀ,
ਹਾਂ, ਠੀਕ
ਠੀਕ ਹੈ ਜੀ, ਮੈਂ ਤੁਹਾਡੀ ਜਿਹੜੀ ਆਹ ਗੱਲ ਇਹ ਤੁਹਾਡੀ ਹਾਈ ਕਮਾਂਡ ਤੋਂ ਪਹੁੰਚਾ।
ਆ, ਫੜਾ ਦਿਓ। ਠੀਕ ਠੀਕ ਠੀਕ,
ਠੀਕ ਹੈ।
ਠੀਕ ਹੈ।
ਚੰਗਾ ਜੀ।
ਬੱਚਾ ਜਿਹੜੀ ਸਾਈਡ ਵੀ ਲਾਈਨ ਵੀ ਲੈਣਾ ਚਾਹੁੰਦਾ, ਉਸ ਲਾਈਨ ਵੱਲ ਉਹਨੂੰ ਤੋਰਿਆ ਜਾਵੇ ਤੇ ਵਧੀਆ ਗੱਲ ਹੁੰਦੀ ਆ। 3 ਸਾਲ ਵਿੱਚ 11,51,000 ਰੁਪਇਆ ਇਸ ਸਕੂਲ ਨੂੰ ਮਾਨ ਸਾਹਿਬ ਦੀ ਸਰਕਾਰ ਵੱਲੋਂ ਦਿੱਤਾ ਗਿਆ ਜੀ। ਕੁਝ ਰੂਮ ਬਣਾਇਆ ਤੇ ਨਾਲੇ ਚਾਰ ਦੀਵਾਰੀ ਉੱਚੀ ਕੀਤੀ ਆ। ਸੋ ਜਦੋਂ ਕੋਈ ਸਰਕਾਰ ਪੈਸੇ ਦਿੰਦੀ ਤੇ ਉਹਨੂੰ ਯੂਜ਼ ਵਧੀਆ ਤਰੀਕੇ ਨਾਲ ਕੀਤਾ ਜਾਵੇ ਤੇ ਡਿਵੈਲਪਮੈਂਟ ਹੋ ਜਾਂਦੀ ਆ। ਜੇ ਮਿਸਯੂਜ਼ ਕਰੀਏ ਤੇ ਉਹ ਕੋਈ ਡਿਵੈਲਪਮੈਂਟ ਨਹੀਂ ਹੁੰਦੀ। ਸਾਡੇ ਪਿੰਡ ਵਿੱਚ ਵੀ ਤੁਸੀਂ ਸਾਡੀ ਸਰਕਾਰ ਦੀ ਪੰਚਾਇਤ ਚੁਣ ਕੇ ਦਿੱਤੀ ਆ ਤੇ ਕੁਝ ਕੰਮ ਜਿਹੜੇ ਵੀ ਸਰਪੰਚ ਸਾਹਿਬ ਜਾਂ ਤੁਹਾਡੀ ਪੰਚਾਇਤ ਜਾਂ ਮੋਹਤਬਰ ਕਹਿੰਦੇ ਆ, ਉਹਨੂੰ ਪਹਿਲ ਦੇ ਆਧਾਰ ਤੇ ਅਸੀਂ ਕਰਦੇ ਹਾਂ। ਐਜੂਕੇਸ਼ਨ ਦਾ ਖਾਸ ਕਰਕੇ ਧਿਆਨ ਜਿਹੜਾ ਸਾਡੀ ਸਰਕਾਰ ਨੇ ਦਿੱਤਾ, ਮਾਨ ਸਾਹਿਬ ਨੇ ਦਿੱਤਾ ਵਾ। ਜਿਹੜੀਆਂ ਕੁਝ ਹੀ ਪਾਰਟੀਆਂ ਬੜੇ ਗਲਤ ਪ੍ਰਚਾਰ ਕਰਦੀਆਂ, ਪਰ ਪੜ੍ਹਾਈ ਤੇ ਸਿਹਤ ਤੇ ਸਾਡੀ ਪਾਰਟੀ ਨੇ ਬਹੁਤ ਜ਼ਿਆਦਾ ਤਵੱਜੋ ਦਿੱਤੀ ਆ। ਇਹ ਤੁਹਾਡੇ ਸਾਰੇ ਸਾਹਮਣੇ ਆ। ਪਹਿਲੋਂ ਵੀ ਅਸੀਂ ਆਉਣੇ ਨੇ ਸਕੂਲਾਂ 'ਚ ਜਿਹੜੇ ਲਾਇਬ੍ਰੇਰੀ, ਲੈਬ ਜਾਂ ਉਹ ਇੰਨੇ ਇੰਨੇ ਵਧੀਆ ਨਹੀਂ ਸੀ ਹੁੰਦੇ ਜਿੰਨੇ ਵਧੀਆ ਹੁਣ ਤਰੀਕੇ ਨਾਲ ਤੁਹਾਡੇ ਸਟਾਫ ਨੇ ਰੂਮ ਜਿਹੜੇ ਬਣਾਏ, ਮੈਂ ਰੂਮ ਵੀ ਵੇਖੇ ਆ।
ਸੋ ਮੈਂ ਜ਼ਿਆਦਾ ਸਮਾਂ ਲੈਣਾ ਕਿਉਂਕਿ ਹੋਰ ਵੀ ਸਕੂਲਾਂ ਵਿੱਚ ਜਾਣਾ ਵਾ। ਜਿਹੜੀਆਂ ਤੁਸੀਂ ਮੰਗਾਂ ਰੱਖੀਆਂ ਵਾ, ਜਿਹੜੀ ਪੰਚਾਇਤ ਲੈਵਲ ਤੇ ਹੋਊਗੀ, ਪੰਚਾਇਤ ਲੈਵਲ ਤੇ ਹੱਲ ਕਰਾਇਆ ਜਾਊਗਾ। ਭੋਏ ਫਤਿਹਗੜ੍ਹ ਤੋਂ ਵੀ ਆਈ ਪੰਚਾਇਤ ਸਾਡੀ, ਤੇ ਤੁਸੀਂ ਆਪਣੇ ਲੈਟਰ ਪੈਡ ਤੇ ਲਿਖ ਕੇ ਮੈਨੂੰ ਦਿਓ, ਮੈਂ ਇਹਨੂੰ ਅੱਗੇ ਡੀਓ ਸਾਹਿਬ ਕੋਲ ਕਰਕੇ ਥਰੂ ਕਰ ਭੇਜ ਕੇ ਤੇ ਮੰਤਰੀ ਸਾਹਿਬ ਕੋਲ ਭੇਜੂਗਾ, ਡਾਇਰੈਕਟਰ ਸਾਹਿਬ ਕੋਲ ਭੇਜਾਂਗੇ। ਇਹ ਜਿਹੜੀਆਂ ਤੁਹਾਡੀਆਂ ਮੰਗਾਂ ਕੋਈ ਤੇ ਅਸੀਂ ਇੱਥੇ ਜ਼ਿਲ੍ਹੇ ਲੈਵਲ ਤੇ ਹੱਲ
ਦੇ ਚੱਲਦਿਆਂ ਸਿੱਖਿਆ ਜਿਹੜੀ ਹੈ ਬੜੀ ਉੱਚੀਆਂ ਬੁਲੰਦੀਆਂ ਨੂੰ ਛੂਹ ਰਹੀ ਹੈ ਤੇ ਸਾਡੇ ਸਕੂਲ ਵਿੱਚ ਆਏ ਹੋਏ ਲਾਗਲੇ ਪਿੰਡਾਂ ਦੀਆਂ ਸਰਪੰਚ, ਪਤਵੰਤੇ ਸੱਜਣ ਤੇ ਬਾਕੀ ਇਸ ਪਿੰਡ ਦੇ ਮੋਹਤਬਰ।
ਦੇਖੋ ਜੀ, ਅੱਜ ਸਾਡੇ ਅਬਦਾਲ ਪਿੰਡ ਦੇ ਵਿੱਚ ਮਾਨ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸਿੱਖਿਆ ਕ੍ਰਾਂਤੀ ਦੀ ਇੱਕ ਲਹਿਰ ਲੈ ਕੇ ਆਏ। ਉਹਦੇ ਵਿੱਚ ਉਹਨਾਂ ਨੇ ਚੀਜ਼ਾਂ ਤਿਆਰ ਕਰਵਾਈਆਂ ਨੇ। ਇੱਕ ਤੇ ਕਮਰਾ ਤਿਆਰ ਕਰਵਾਇਆ ਜੀ, ਇੱਕ ਚਾਰ ਦੀਵਾਰੀ ਮਤਲਬ ਆਪਣੇ ਸਕੂਲ ਦੀ ਜਿਹੜੀ ਕੰਧ ਬਿਲਕੁਲ ਟੁੱਟੀ, ਉਹ ਉੱਚੀ ਕਰਵਾ ਕੇ ਗੇਟ ਲਵਾਇਆ ਨਵਾਂ। ਉਹ ਕੰਮ ਵਿੱਚ 11 ਲੱਖ ਕੁਝ ਕਰਾ ਲਈ। ਉਹਦੇ ਵਿੱਚ ਅੱਜ ਸਰਦਾਰ ਭਗਵੰਤ ਸਿੰਘ ਮਾਨ ਨਾਲ ਹਲਕਾ ਇੰਚਾਰਜ ਜਗਵਿੰਦਰਪਾਲ ਸਿੰਘ ਜੱਗਾ ਜੋੜ ਰਹੀ ਸੀ ਅੱਜ। ਉਹ ਅੱਜ ਸਾਡੇ ਵਿੱਚ ਪਹੁੰਚੇ ਨੇ, ਉਹ ਇਸ ਚੀਜ਼ ਦਾ ਉਦਘਾਟਨ ਕੀਤਾ।
ਮੇਰਾ ਨਾਮ ਰੁਪਿੰਦਰ ਕੌਰ ਸਰਕਾਰੀਆ, ਮੁੱਖ ਅਧਿਆਪਕ ਸਰਕਾਰੀ ਹਾਈ ਸਕੂਲ ਅਬਦਾਲ।
ਕੀ ਕਹਿਣਾ ਚਾਹੁੰਦੇ ਹੋ, ਅੱਜ ਹਲਕਾ ਇੰਚਾਰਜ ਜੋਗਿੰਦਰਪਾਲ ਜੱਗਾ ਮਜੀਠੀਆ ਵੱਲੋਂ ਵਿਜ਼ਿਟ ਕੀਤਾ ਗਿਆ ਸਕੂਲ ਦੇ ਵਿੱਚ?
ਜੋ ਸਾਡੀ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ, ਜੋ ਵੀ ਸਕੂਲਾਂ ਦੇ ਵਿੱਚ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਜੋ ਵੀ ਸਿੱਖਿਆ ਕ੍ਰਾਂਤੀ ਵਾਸਤੇ ਜੋ ਵੀ ਕਦਮ ਚੁੱਕੇ ਸੀਗੇ, ਚਲੋ ਉਹਨਾਂ ਦੇ ਇਹਨਾਂ ਕਦਮ ਚੁੱਕਣ ਉਪਰਾਲਿਆਂ ਦੇ ਨਾਲ ਸਕੂਲਾਂ ਦੀ ਮਤਲਬ ਬਹੁਤ ਜ਼ਿਆਦਾ ਜਿਹੜੀ ਬਿਹਤਰੀ ਲਈ ਕੰਮ ਕੀਤੇ ਗਏ, ਬਹੁਤ ਵਧੀਆ ਹੋਏ ਨੇ, ਜੋ ਕਿ ਉਹਨਾਂ ਦਾ ਅੱਜ ਜਿਹੜਾ ਸਾਡੇ ਸਕੂਲਾਂ ਵਿੱਚ ਉਦਘਾਟਨ ਹੋਇਆ ਆ ਤੇ ਜਿਹੜੇ ਉਹਨਾਂ ਨੇ ਇਹ ਉਪਰਾਲੇ ਕੀਤੇ ਸੀ ਬੱਚਿਆਂ ਦੇ ਵਾਸਤੇ, ਮਤਲਬ ਕਿ ਬਹੁਤ ਹੀ ਵਧੀਆ ਨੇ, ਕਿਉਂਕਿ ਇਹਨਾਂ ਦੇ ਨਾਲ ਸਕੂਲਾਂ ਦੇ ਚੰਗੀ ਦਿੱਖ ਬਣਨ ਦੇ ਨਾਲ ਸਾਡੇ ਸਕੂਲਾਂ ਦੇ ਵਿੱਚ ਬੱਚਿਆਂ ਦਾ ਦਾਖਲਾ ਵਧਿਆ ਹੈ। ਸਾਡੇ ਸਕੂਲਾਂ ਵਿੱਚ ਜਿਹੜੀਆਂ ਸਹੂਲਤਾਂ ਪਹਿਲਾਂ ਨਹੀਂ ਸਨ, ਉਹ ਸਹੂਲਤਾਂ ਸਾਡੇ ਸਕੂਲਾਂ ਵਿੱਚ ਉਪਲਬਧ ਕਰਾਈਆਂ ਗਈਆਂ, ਜਿਹਦੇ ਨਾਲ ਬੱਚਿਆਂ ਦਾ ਰੁਝਾਨ ਵੀ ਜਿਹੜਾ ਸਰਕਾਰੀ ਸਕੂਲਾਂ ਵੱਲ ਜਿਹੜਾ ਜ਼ਿਆਦਾ ਵਧਿਆ। ਇਸ ਤੋਂ ਇਲਾਵਾ ਜੋ ਵੀ ਅੱਜ ਹਲਕੇ ਦੇ ਜਾਂ ਪਿੰਡਾਂ ਦੀਆਂ ਪੰਚਾਇਤਾਂ ਸਾਡੇ ਸਕੂਲ ਦੇ ਵਿੱਚ ਆਈਆਂ, ਜੋ ਸਾਡੇ ਸਕੂਲ ਨੂੰ ਬਿਹਤਰ ਬਣਾਉਣ ਲਈ ਹੋਰ ਵੀ ਸਾਨੂੰ ਕੁਝ ਸਾਡੀਆਂ ਡਿਮਾਂਡ ਸਨ, ਉਹਨਾਂ ਨੂੰ ਇੱਕ ਮੰਗ ਰੱਖੀ ਗਈ ਕਿ ਸਾਡੇ ਸਕੂਲ ਦੇ ਬੱਚਿਆਂ ਦੀ ਬਿਹਤਰੀ ਲਈ ਹੋਰ ਸਾਡੇ ਦੇ ਨਾਲ ਜਿਹੜੀ ਆ ਸਾਡੀ ਹੈਲਪ ਕੀਤੀ ਜਾਵੇ।
ਜੀ, ਆਮ ਜੇ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਮਾਪਿਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਸਰਕਾਰੀ ਸਕੂਲ ਜਿਹੜੇ ਆ ਬਹੁਤ ਵਧੀਆ ਨੇ, ਇੱਥੇ ਵੈਲ ਐਜੂਕੇਟਡ ਟੀਚਰ ਨੇ, ਸੁਲਝੇ ਹੋਏ ਟੀਚਰ ਨੇ ਤੇ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਾਡੇ ਸਕੂਲਾਂ ਵਿੱਚ ਜਿਹੜਾ ਵਾ ਦਾਖਲਾ ਦਿਵਾਓ, ਕਿਉਂਕਿ ਇਹਨਾਂ ਸਕੂਲਾਂ ਦੀ ਹੁਣ ਕੋਈ ਰੀਸ ਨਹੀਂ ਕਰ ਸਕਦਾ, ਜਿੰਨੇ ਵਧੀਆ ਸਕੂਲ ਬਣ ਚੁੱਕੇ ਨੇ।
ਸਰ, ਵਿਜ਼ਿਟ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ Wattan Di Mitti ਦੇ ਇੰਡੀਆ ਪ੍ਰਾਈਮ ਚੈਨਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਕਵਰੇਜ ਕਰ ਰਹੇ ਜੀ। ਅੱਜ ਅਸੀਂ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਸਕੂਲਾਂ 'ਚ ਕ੍ਰਾਂਤੀ, ਸਿੱਖਿਆ ਕ੍ਰਾਂਤੀ ਲਈ ਜਿਹੜਾ ਕਦਮ ਚੁੱਕਿਆ ਵਾ, ਹਰ ਸਕੂਲ 'ਚ ਡਿਊਟੀ ਲੱਗੀ ਹੈ, ਬਤੌਰ ਹਲਕਾ ਇੰਚਾਰਜ ਜਾ ਰਹੇ ਹਾਂ। ਸਾਡੇ ਮਾਨ ਸਾਹਿਬ ਨੇ ਜਿਹੜੇ 3 ਸਾਲ ਵਿੱਚ ਸਕੂਲਾਂ ਨੂੰ ਗ੍ਰਾਂਟ ਦਿੱਤੀਆਂ, ਉਹ ਗ੍ਰਾਂਟਾਂ ਦੀ ਡਿਊਟੀ ਲੱਗੀ ਕਿ ਵੇਖੋ ਉਹ ਸਹੀ ਤਰੀਕੇ ਨਾਲ ਲੱਗੀਆਂ। ਜਿਹੜੇ ਸਕੂਲ ਜਾਂਦੇ ਆ, ਉੱਥੋਂ ਇਹੋ ਹੀ ਮੈਸੇਜ ਮਿਲਦਾ ਵੀ ਜਿਹੜੇ ਪੈਸੇ ਸਰਕਾਰ ਦੇ ਉਹ ਤੇ ਲੱਗੇ ਲੱਗੇ, ਜਿਹੜਾ ਸਟਾਫ ਉਹ ਆਪਣੀ ਜੇਬ ਚੋਂ ਵੀ ਪੈਸੇ ਖਰਚਦੇ। ਬੜੇ ਵਧੀਆ ਇੱਥੇ ਸਟਾਫ ਮਿਲਿਆ ਸਾਨੂੰ, ਪ੍ਰਿੰਸੀਪਲ ਤੇ ਉਹਨਾਂ ਦਾ ਸਟਾਫ ਹੈ। ਸੋ ਸਿੱਖਿਆ ਕ੍ਰਾਂਤੀ ਲਿਆਉਣ ਲਈ ਅੱਜ ਇੱਥੇ ਡਿਊਟੀ ਲੱਗੀ ਸੀ, ਮੈਂ ਇੱਥੇ ਸਰਕਾਰੀ ਹਾਈ ਸਕੂਲ ਅਬਦਾਲ ਵਿੱਚ ਇੱਥੇ ਪਹੁੰਚਿਆ।
ਤੇ ਸਰ, ਕਿਹੜੀ ਚੀਜ਼ ਦਾ ਉਦਘਾਟਨ ਕੀਤਾ ਗਿਆ, ਥੋੜ੍ਹੀ ਜਾਣਕਾਰੀ ਦੇ ਦਿਓ।
ਇੱਕ ਤੇ ਸਕੂਲ ਦਾ ਜਿਹੜਾ ਰੂਮ ਮੈਂ ਬਣਾਇਆ ਨਵਾਂ, ਉਹਦਾ ਉਦਘਾਟਨ ਕੀਤਾ ਗਿਆ। ਇੱਕ ਜਿਹੜੀ ਚਾਰ ਦੀਵਾਰੀ ਸੀ, ਉਹਦੀ ਕੰਧ ਛੋਟੀ ਸੀ, ਉਹਨੂੰ ਉੱਚੀ ਕਰਕੇ 11,51,000 ਰੁਪਈਆ ਇਸ ਸਕੂਲ ਨੂੰ ਸਰਕਾਰ ਵੱਲੋਂ ਮੁਹੱਈਆ ਹੋਇਆ ਸੀ, ਜਿਹੜਾ ਉਹਨਾਂ ਨੇ ਉਹਦੇ ਰੂਮ ਤੇ ਲਾਇਆ ਤੇ ਬਾਕੀ ਜਿਹੜੀ ਚਾਰ ਦੀਵਾਰੀ ਉਹ
ਕੀ ਆਉਣ ਵਾਲੇ ਸਮੇਂ 'ਚ ਮਿਡਲ ਸਕੂਲ ਅਪਗ੍ਰੇਡ ਕੀਤੇ ਜਾ ਰਹੇ ਆ ਜੀ?
ਜ਼ਰੂਰ ਕਰਾਂਗੇ। ਇਹਦਾ ਵੀ ਡਿਮਾਂਡ ਇਹਨਾਂ ਨੇ ਜਦੋਂ ਹੁਣ ਦੱਸੀ ਹੈ ਵੀ ਸਾਡਾ ਜਿਹੜੀ ਬੱਚੇ ਦੀ ਸਟਰੈਂਥ ਬਹੁਤ ਜ਼ਿਆਦਾ ਆ, ਤਕਰੀਬਨ ਦੋ ਸਕੂਲਾਂ 1000 ਦੇ ਲਾਗੇ ਚਾਗੇ ਆ। ਇਹਨੂੰ ਆਪਾਂ ਲਿਖ ਕੇ ਪਲੱਸ 2 ਦਾ ਮਤਾ ਪਾ ਕੇ ਪੰਚਾਇਤ ਨੂੰ ਲਾਗੇ ਉਹ ਪੰਚਾਇਤ ਨੂੰ ਪਾ ਕੇ ਭੇਜਿਆ ਜਾਊਗਾ, ਇਹਨੂੰ ਅਪਗ੍ਰੇਡ ਹੋਣੀ।
ਜੀ ਸਰ, ਲਾਸਟ ਸਵਾਲ ਇੱਕ, ਰਾਤੀ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਵੱਲੋਂ ਇਹ ਸਕੂਲ ਸੰਬੰਧੀ ਕੋਈ ਚਰਚਾ ਜਿਹੜੀ ਛੇੜੀ ਗਈ, ਕੀ ਕਹਿਣਾ ਚਾਹੁੰਦੇ ਹੋ ਬਿਲਡਿੰਗ ਸੰਬੰਧੀ?
ਉਹ ਜੀ ਬਲਾਕ ਪ੍ਰਧਾਨ ਕਿਸੇ ਦੇ ਹੱਥਾਂ 'ਚ ਖੇਡ ਰਿਹਾ, ਉਹਦਾ ਜਵਾਬ ਤੇ ਇਹ ਤੁਹਾਨੂੰ ਦੇ ਦਿੱਤਾ ਵੀ ਇੱਕ ਰੂਮ ਬਣਿਆ ਵਾ। ਉਹ ਕਹਿ ਰਿਹਾ ਸੀ ਕਿ 1 ਰੁਪਈਆ ਲੱਗਾ ਏ, ਪਿਛਲੀ ਸਰਕਾਰ 'ਚ ਲੱਗੇ ਆ, ਪਿਛਲੀ ਸਰਕਾਰ 'ਚ ਮੈਂ ਬਤੌਰ ਕਾਂਗਰਸੀ ਹਲਕਾ ਇੰਚਾਰਜ ਮੈਂ ਤਾਂ ਕੋਈ ਪੈਸਾ ਦਿੱਤਾ ਨਹੀਂ ਸੀ। ਤੇ ਇਹ 11,51,000 ਰੁਪਈਆ ਤੁਹਾਡੇ ਸਾਹਮਣੇ ਜਿਹੜਾ ਲੱਗਾ ਵਾ, ਚਾਰ ਦੀਵਾਰੀ ਉੱਚੀ ਹੋਈ ਆ, ਉਹ ਬਿਲਕੁਲ ਕਿਸੇ ਦੇ ਹੱਥਾਂ ਚੜ੍ਹ ਕੇ ਜਿਹੜਾ ਪਾਰਟੀ ਦੇ ਵਿਰੁੱਧ ਗਲਤ ਪ੍ਰਚਾਰ ਕਰਦਾ, ਉਹ ਨਹੀਂ ਕਰਨਾ ਚਾਹੀਦਾ, ਕਿਉਂਕਿ ਪਾਰਟੀ ਨੇ ਕੋਟਾ ਦਿੱਤਾ। ਬਾਕੀ ਮੈਂ ਹਾਈ ਕਮਾਂਡ ਦੇ ਨੋਟਿਸ 'ਚ ਗੱਲ ਲਿਆਂਦੀ ਆ, ਹੁਣ ਵੇਖੋ ਜੋ ਹਾਈ ਕਮਾਂਡ ਫੈਸਲਾ ਕਰੂਗੀ।
ਸਰ, ਬਹੁਤ ਸਾਰੇ ਸਕੂਲਾਂ ਦੇ ਵਿੱਚ ਅਧਿਆਪਕਾਂ ਦੀ ਕਮੀ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਉਹ ਤੁਸੀਂ ਅੱਜ ਬਿਆਨ ਪੜ੍ਹਿਆ ਨਾ, ਸਾਡੇ ਮੁੱਖ ਮੰਤਰੀ ਸਾਹਿਬ ਦਾ ਵੀ ਨਵੇਂ ਜਿਹੜੇ ਸਕੂਲਾਂ ਦੇ ਪ੍ਰਿੰਸੀਪਲ ਵੀ ਖਾਲੀ ਅਸਾਮੀਆਂ ਪਈਆਂ, ਉਹ ਅਸੀਂ ਬਹੁਤ ਜਲਦੀ ਭਰਾਂਗੇ, ਉਹਨਾਂ ਦੀਆਂ ਨਿਯੁਕਤੀਆਂ ਕਰਾਂਗੇ। ਤੇ ਜਿੱਥੇ ਜਿੱਥੇ ਰਿਪੋਰਟ ਮਿਲਦੀ ਹੈ ਮੈਨੂੰ ਸਕੂਲਾਂ 'ਚ ਕਿ ਸਟਾਫ ਘੱਟ ਆ, ਉਹ ਅਸੀਂ ਲਿਖ ਕੇ ਭੇਜਦੇ ਹਾਂ, ਕਿਉਂਕਿ ਨਵੀਂ ਟੀਚਰਾਂ ਦੀ ਜਿਹੜੀ ਭਰਤੀ ਹੋਈ ਆ, ਪਿਛਲੇ 10 ਦਿਨ ਹੋਏ ਡੀਓ ਪ੍ਰਾਇਮਰੀ ਦੇ ਡੀਓ ਨੇ ਵੱਡੇ ਜਿਹੜੇ ਹਾਇਰ ਸੈਕੰਡਰੀ, ਇਹਨਾਂ ਨਾਲ ਗੱਲ ਹੋਈ, ਉਹਨਾਂ ਕਿਹਾ ਵੀ ਕਾਫੀ ਜਿਹੜੇ ਨਵੇਂ ਟੀਚਰ ਆ ਉਹ ਸਾਡੇ ਜ਼ਿਲ੍ਹੇ 'ਚ ਆ ਗਏ।
ਸਰ, ਪਿੱਛੇ ਕਿਸਾਨਾਂ ਨਾਲ ਕੋਈ ਗੱਲਬਾਤ ਹੋਈ ਹੈ ਜੀ? ਕਿਹੜੇ
ਉਹ ਕਿਸਾਨਾਂ ਮੰਗ ਪੱਤਰ ਦਿੱਤਾ ਜੀ ਕਿ ਉੱਥੇ ਜਿਹੜਾ ਸ਼ੰਭੂ ਬਾਰਡਰ ਤੇ ਉਹ ਉਹਨਾਂ ਨੇ ਮੰਗ ਪੱਤਰ ਦਿੱਤਾ ਸਰਕਾਰ ਨੂੰ।
Okay, thank.